ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਆਹ ਮੰਡੀ ਤੇ ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਧਨੌਲਾ ਤੇ। ਇਹ ਮੰਡੀ 11 ਤਰੀਕ ਨੂੰ ਲੱਗਦੀ ਹੈ। ਅੱਜ ਮਿਤੀ 11-9-2025। ਦੇਖੋ ਜੀ, ਮੰਡੀ ਬਹੁਤ ਭਰੀ ਹੈ। ਕਰੋ ਚੈੱਕ, ਕਰੋ ਚੈੱਕ। ਦੂਜਾ ਸੂਆ ਜੀ, ਰਾਤ ਸੂਈ ਹੈ, ਬੌਲੇ ਚ ਗਈ। ਰੇਟ 45,000 ਆ, ਮੌਕੇ ਤੇ ਹੋਰ ਹੋ ਜੂ ਵੀਰ ਕਹਿੰਦੇ ਮਾਨਤਾਨ। ਬੱਚਾ ਕੀ ਹੈ ਜੀ ਬੱਚੇ ਦੇ?
ਬੱਸੀ ਆ, ਬੱਸੀ।
ਬੱਸੀ ਦਿੱਤੀ ਹੈ ਜੀ। ਮੱਝ ਥਾਲੇ ਵੀ ਦੇਖੋ, ਥਾਲੇ ਵੀ ਕਰੋ ਮੱਝ, ਹਾਂ ਫਿਰ ਮੱਝ ਦੇ ਆ ਬੱਚਾ ਜੀ, ਮੱਝ ਦਾ ਆ ਬੱਚਾ ਬੈਠਾ ਜੀ। ਆਪਣਾ
ਬੰਸੀ ਹੋਇਆ ਨਾਲ।
ਕਿਹੜਾ ਪਿੰਡ ਹੈ ਜੀ?
ਪਿੰਡ ਬਾਦਲਗੜ੍ਹ।
ਕਿੰਨਵਾਂ ਸੂਆ ਸੂਏ ਮੱਝ?
ਸੂਆ ਤੀਜਾ।
ਸੂਆ ਤੀਜਾ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਹੋ ਗਏ 5-6 ਦਿਨ।
5-6 ਦਿਨ ਹੋ ਗਏ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੋਊਗਾ 10-11 ਕਿਲੋ।
10-11 ਕਿਲੋ ਜੀ। ਕੀ ਰੇਟ ਆ ਮੱਝ ਦਾ ਜੀ?
1.30।
ਮੌਕੇ ਤੇ ਹੋ ਜੂ ਮਾਨਤਾਨ?
ਹੈ?
ਮੌਕੇ ਤੇ ਹੋ ਜੂ ਮਾਨਤਾਨ?
ਮਾਨਤਾਨ ਹੋ ਜੂ।
ਠੀਕ ਹੈ ਜੀ। ਹੋਰ ਵੀ ਮੱਝਾਂ, ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂ ਬਾਬਾ।
ਹੋਰ ਇੱਕ ਆ ਝੋਟੀ ਹੈ ਜੀ, ਇਹ ਵੀ ਕਰੋ ਚੈੱਕ।
ਕੱਲ ਸੂਈ ਰਾਤ।
ਕੱਲ ਰਾਤ ਸੂਈ ਹੈ ਜੀ। ਕਰੋ ਚੈੱਕ ਥਾਂਦੇ ਵੀ। ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ।
ਹੋਰ ਵੀਡੀਓ ਦਾ ਪਵਾ ਲਈ।
ਇਹ ਝੋਟੀ ਹੈ। ਕਿੰਨਵਾਂ ਸੂਆ ਸੂਈ ਹੈ ਝੋਟੀ ਹੈ?
ਇਹ ਦੂਜਾ ਸੂਆ ਸੂਈ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਕੱਲ ਸੂਈ ਰਾਤ।
ਰਾਤ ਸੂਈ ਹੈ ਜੀ। ਪਹਿਲੇ ਸੂਏ ਕਿੰਨਾ ਦਿੱਤਾ ਜੀ?
ਪਿਛਲੇ ਸੂਏ ਤੋਂ ਮਾਲਕਾਂ ਦਾ ਪਤਾ ਨਹੀਂ ਕਿੱਦਾਂ ਦਿੰਦਾ।
ਪਤਾ ਨਹੀਂ ਜੀ। 10-12 ਕਿਲੋ ਦਾ ਪਾ ਦੋ ਨਾ ਦੁੱਧ ਜੀ।
ਹਾਂ, ਪਾ ਦੂ।
ਕੀ ਰੇਟ ਹੈ ਜੀ ਇਹਦਾ?
ਇਹਦਾ 1.30 ਕਰਦੇ ਆ ਤਾਂ।
1.30, ਮੌਕੇ ਤੇ ਹੋ ਜੂ ਮਾਨਤਾਨ ਇਹਦਾ ਵੀ।
ਹਾਂ।
ਠੀਕ ਹੈ ਜੀ, ਧੰਨਵਾਦ। ਕਰੋ ਚੈੱਕ ਜੀ। ਹਾਂ ਲੈ ਵੀ ਜੀ, ਕਰੋ ਚੈੱਕ। ਤੋਰ ਕੇ ਦਿਖਾਉਣਾ ਜੀ ਮੱਝ। ਕਰੋ ਥਾਂ ਦੇ ਵੀ ਚੈੱਕ। ਆਪਣਾ
ਅਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਧਰਮਕੋਟ, ਮੋਗਾ ਜ਼ਿਲ੍ਹਾ।
ਧਰਮਕੋਟ, ਮੋਗਾ ਜ਼ਿਲ੍ਹਾ ਜੀ।
ਹਾਂਜੀ।
ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ।
ਕਿੰਨਵਾਂ ਸੂਆ ਸੂਈ ਹੈ ਜੀ ਝੋਟੀ?
ਇਹ ਦੂਜੇ ਸੂਏ ਸੂਣੀ ਹੈ ਵੀਰੇ।
ਦੂਜੇ ਸੂਏ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਹਾਂਜੀ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਵੀਰੇ ਗੱਭਣ ਆ ਜੇ, ਸੂਣ ਵਾਲੀ ਆ। ਦੁੱਧ ਚਵਾ ਜੂਗੀ 18 ਪਲੱਸ।
ਤੇ ਗੱਭਣਾ ਹੈ ਜੀ 18 ਪਲੱਸ ਜੀ।
ਹਾਂ।
ਕੀ ਰੇਟ ਹੈ ਜੀ ਝੋਟੀ ਦਾ?
1.90 ਜੀ।
1.90, ਮੌਕੇ ਤੇ ਹੋ ਜੀ।
ਹਾਂ, ਮਾਨਤਾਨ ਕਰ ਦਾਂਗੇ ਪੂਰਾ।
ਆਹ ਲੀਲੀ ਰਾਵੀ ਦੀ ਮੱਝ ਖੜੀ ਹੈ
ਦੋ ਰਹਿ ਗਈਆਂ, ਦੋ ਰਹਿ ਗਈ। ਇਹ ਕੱਚੀ ਆ ਜੇ 20 25 ਦਿਨ।
20-25 ਦਿਨ ਲੈਂਦੀ ਹੈ ਜੀ, 25 ਦਿਨ ਲੈਂਦੀ ਹੈ ਜੀ ਮੱਝ। ਝੋਲੀ ਝਾਲੀ ਬਹੁਤ ਖੁੱਲੀ ਹੈ ਮੱਝ ਦੀ। ਡਬਲ ਮੱਝ ਹੈ, ਮੀਡੀਅਮ ਹਾਈਟ ਹੈ ਜੀ। ਰਾਜੀ ਰੂਜੀ ਪੂਰੀ ਹੈ ਮੱਝ।
ਕੀ ਟਾਈਮ ਲੈਂਦੀ ਹੈ ਜੀ? ਇਹ ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਤੀਜੇ ਸੂਏ ਸੂਗੀ ਹੁਣ।
20-25 ਦਿਨ ਲੈਂਦੀ ਹੈ ਜੀ।
ਹਾਂ, 20-25 ਦਿਨ ਦੀ ਕੱਚੀ ਆ। ਰਾਤ ਨਾਲ ਮਾਲ ਵਗ ਗਿਆ ਸੀ ਘਰੋਂ ਤੇ ਫਿਰ ਤਾਂ ਕਰਕੇ ਇਹ ਲਿਆਂਦੀ ਗੱਡੀ 'ਚ, ਇੱਕ ਮੱਝ ਘਟ ਗਈ।
ਠੀਕ ਹੈ ਜੀ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਨਹੀਂ?
ਪਿਛਲੇ ਸੂਏ ਵੀਰੇ 18 ਪਲੱਸ ਚ ਹੋਇਆ ਆਪਾਂ।
ਠੀਕ ਹੈ ਜੀ। ਕੀ ਰੇਟ ਹੈ ਜੀ ਇਹਦਾ?
ਇਹਦਾ 2.10।
2.10 ਜੀ। ਮੌਕੇ ਤੇ ਇਹਦਾ ਵੀ ਹੋ ਜੂ ਮਾਨਤਾਨ।
ਹੋ ਜੂ, ਹੋ ਜੂ।
ਠੀਕ ਹੈ, ਧੰਨਵਾਦ ਜੀ। ਉਹ ਕਰੋ ਮੱਝ ਚੈੱਕ ਜੀ। ਥਣ ਦੇ ਵੀ ਦੇਖੋ ਰਾਜੀ ਮੱਝ, ਥਣ ਦੇ ਵੀ ਕਰੋ ਚੈੱਕ ਮੱਝ। ਬੱਚਾ ਬੈਠਾ ਜੀ ਮੱਝ ਦਾ। ਇਹ ਆਪਣਾ
ਬਲਕਰਨ ਸਿੰਘ ਆ ਵੀਰੇ ਮੇਰਾ।
ਕਿਹੜਾ ਪਿੰਡ ਹੈ ਜੀ?
ਪਿੰਡ ਘਨੌਰੀ ਕਲਾਂ ਜੀ।
ਘਨੌਰੀ ਕਲਾਂ ਜੀ। ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਜੀ ਮੱਝ?
ਸੂਆ ਪਲੂਣ ਹੈ ਜੀ, ਦੋ ਦੰਦ ਦਾ ਮੂੰਹ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ 10 ਦਿਨ ਹੋ ਗਏ ਜੀ, ਫੀਮੇਲ ਕਾਫ ਆ ਮਗਰ।
ਫੀਮੇਲ ਕਾਫ ਹੈ ਜੀ। ਕਿੰਨਾ ਦੁੱਧ ਪਾ ਦੂ ਜੀ?
ਦੁੱਧ 12 ਲੀਟਰ ਤਿਆਰ ਹੈ ਜੀ ਹੁਣ।
ਤਿਆਰ ਹੈ ਜੀ?
ਦੁੱਧ 14 ਕਿਲੋ ਦੇ ਦੂ ਜੀ।
ਠੀਕ ਹੈ ਜੀ। ਕੀ ਰੇਟ ਹੈ ਜੀ ਇਹਦਾ?
ਰੇਟ 1.70 ਮੰਗਦੇ ਵੀਰੇ।
ਮੌਕੇ ਤੇ ਹੋ ਜੀ ਮਾਨਤਾਨ।
ਹਾਂਜੀ, ਕਰ ਦਾਂਗੇ।
ਠੀਕ ਹੈ। ਕਰੋ ਚੈੱਕ ਜੀ ਮੱਝ। ਇਹ ਮੱਝ ਜੀ ਥਣ ਦੇ ਵੀ ਕਰੋ ਚੈੱਕ। ਮੁੱਠੀ ਵਾਲਾ ਚੋਣ ਲੱਗਿਆ ਹੋਇਆ ਵਧੀਆ ਮੱਝ ਨੂੰ। ਮੁੱਠੀ ਵਾਲਾ ਚੋਣ ਲੱਗਿਆ ਜੀ। ਥਣ ਦੇ ਵੀ ਕਰੋ ਚੈੱਕ। ਬਹੁਤ ਡਬਲ ਮੱਝ ਹੈ ਜੀ। ਉਹ ਬੱਚਾ ਬੈਠਾ ਜੀ ਮੱਝ ਦਾ। ਬਾਕੀ ਡਿਟੇਲ ਵੀਰ ਕੋਲੋਂ ਕਰਾਉਣੇ। ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਸੂਆ ਚੌਥਾ ਹੈਗਾ ਜੀ।
ਚੌਥਾ ਜੀ। ਕਿੰਨਾ ਦੁੱਧ ਤਿਆਰ ਹੈ ਜੀ?
14 ਕਿਲੋ ਬੋਲੀ ਤਿਆਰ ਹੈ ਵੀਰੇ, 17-18 ਕਿਲੋ ਦੀ ਓਟ ਤੇ ਦੇ ਦਾਂਗੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਤੀਜਾ ਦਿਨ ਹੀ ਹੈ ਵੀਰੇ ਅੱਜ।
ਤੀਜਾ ਦਿਨ ਹੀ ਹੈ ਜੀ।
ਹਾਂਜੀ, ਫੀਮੇਲ ਕਾਫ ਇਹਦੇ ਮਗਰ।
ਠੀਕ ਹੈ ਜੀ। ਕੀ ਰੇਟ ਹੈ ਜੀ ਮੱਝ ਦਾ ਇਹਦਾ ਜੀ?
ਇਹਦਾ ਰੇਟ ਵੀਰੇ 1.60 ਹੈ।
1.60 ਜੀ। ਠੀਕ ਹੈ ਜੀ, ਧੰਨਵਾਦ। ਕਰੋ ਚੈੱਕ ਜੀ। ਆਪਣਾ ਹੈਪੀ, ਕਿਹੜਾ ਪਿੰਡ ਹੈ ਜੀ?
ਨਾਮ ਹੈਪੀ ਹੈ ਜੀ। ਮੰਡੀ ਕਲਾਂ ਜੀ।
ਮੰਡੀ ਕਲਾਂ ਜੀ। ਕਿੰਨਵਾਂ ਸੂਆ ਸੂਈ ਜੀ ਮੱਝ?
ਤੀਜਾ ਸੂਆ ਜੀ।
ਤੀਜਾ ਸੂਆ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੁਣ 13 ਕਿਲੋ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਹੋ ਗਈ 13 ਦਿਨ।
13 ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ।
ਬੱਚਾ ਕੀ ਹੈ ਦੱਸੇ ਜੀ?
ਕੱਟਾ ਜੀ।
ਕੱਟਾ ਜੀ। ਕੀ ਰੇਟ ਹੈ ਜੀ ਮੱਝ ਦਾ?
ਮੁੱਲ ਦਾ 1.10 ਕਰਦੇ।
ਠੀਕ ਹੈ ਜੀ, ਮੌਕੇ ਤੇ ਕਰ ਦਊਂਗਾ ਮਾਨਤਾਨ।
ਹਾਂਜੀ, ਮਾਨਤਾਨ ਕਰਦਾ ਜੀ ਮੌਕੇ ਤੇ।
ਠੀਕ ਹੈ ਜੀ। ਘਰੋਂ ਮੱਝ ਹੈ ਜੀ ਆਪਣੀ?
ਨਾ, ਆਪਣੀ ਖਰੀਦੀ ਹੋਈ ਹੈ।
ਖਰੀਦੀ ਹੋਈ ਹੈ, ਵਪਾਰ ਦਾ ਕੰਮ ਹੈ ਜੀ।
ਹਾਂਜੀ।
ਠੀਕ ਹੈ ਜੀ। ਕਰੋ ਚੈੱਕ। ਥਣ ਲੇਵੇ ਦੀ ਕਰੋ ਚੈੱਕ ਮੱਝ। ਥੋੜੀ ਜਿਹੀ ਲੇਵੇ ਦੀ ਤੱਕ ਮੂਹਰ ਨੂੰ ਆ ਜੀ ਮੱਝ ਦੇ। ਆਹ ਬੱਚੇ ਬੈਠੇ ਜੀ ਮੱਝ ਦਾ। ਕਰੋ ਚੈੱਕ। ਥਣ ਲੇਵੇ ਦੀ ਸੋਹਣੀ ਆ, ਲੇਵੇ ਤੱਕ ਥੋੜੀ ਜਿਹੀ ਮੂਹਰ ਨੂੰ ਆ ਜੀ ਮੱਝ ਦੀ। ਕਰੋ ਚੈੱਕ। ਸੂਏ ਜੀ ਮੱਝ?
ਇਹ ਦੂਜਾ ਸੂਆ ਜੀ।
ਦੂਜਾ ਜੀ।
ਹਾਂਜੀ।
ਇਹਦਾ ਕੀ ਰੇਟ ਹੈ ਜੀ?
ਇਹਦਾ 1.20 ਹੈ ਜੀ।
1.20 ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ 11 ਕਿਲੋ ਹੈ ਜੀ।
11 ਕਿਲੋ ਹੈ ਜੀ।
ਹਾਂਜੀ, ਸੱਤਵਾਂ ਦਿਨ ਹੈ ਜੀ ਸੂਈ।
ਸੱਤਵਾਂ ਦਿਨ ਸੂਈ ਨੂੰ। ਬੱਚਾ ਕੀ ਹੈ ਪਿੱਛੇ ਜੀ?
ਇਹਦੇ ਪਿੱਛੇ ਕੱਟੀ ਹੈ।
ਇਹਦੇ ਪਿੱਛੇ ਕੱਟੀ ਹੈ। ਠੀਕ ਹੈ ਜੀ, ਧੰਨਵਾਦ ਜੀ। ਮੱਝ ਚੈੱਕ ਜੀ ਕਰੋ ਚੈੱਕ ਜੀ ਮੱਝ। ਬਹੁਤ ਡਬਲ ਮੱਝ ਹੈ ਜੀ। ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ।
ਦੇਖੋ ਜੀ, ਮੁੱਠੀ ਵਾਲਾ ਚੋਣ ਲੱਗਿਆ ਹੋਇਆ ਮੱਝ ਨੂੰ। ਬਹੁਤ ਡਬਲ ਮੱਝ ਦੀ ਕੱਦ ਕਾਠ ਦੀ। ਕਰੋ ਚੈੱਕ, ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਹਾਂਜੀ ਵੀ ਕਰੋ ਚੈੱਕ, ਕੱਦ ਵਿੱਦ ਬਹੁਤ ਆ ਮੱਝ ਦਾ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ।
ਕੁਲਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਗੜੱਦੀ ਹੈ ਜੀ।
ਜਿਹੜਾ ਦੀ ਕਿੰਨਵਾਂ ਸੂਆ ਸੂਈ ਝੋਟੀ?
ਇਹ ਤੀਜੇ ਜੀ।
ਕੀ ਬੱਚਾ ਦਿੱਤਾ ਜੀ?
ਕੱਟੀ ਆਈ ਮਗਰ।
ਕੱਟੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਇਹਨੂੰ 12 13 ਦਿਨ।
12 ਦਿਨ। ਕਿੰਨਾ ਦੁੱਧ ਤਿਆਰ ਹੈ ਜੀ?
ਹੁਣ 16 ਲੀਟਰ।
ਤਿਆਰ ਹੈ ਜੀ ਜਮਾ?
ਹਾਂ, ਜਮਾ ਤਿਆਰ ਹੈ ਜੀ।
ਕੀ ਰੇਟ ਹੈ ਜੀ ਮੱਝ ਦਾ?
2.25 ਜੀ।
2.25 ਲੱਖ ਜੀ।
ਹਾਂ ਜੀ।
ਹੋ ਜੂ ਮੌਕੇ ਤੇ ਜੀ?
ਹਾਂ ਜੀ, ਮੌਕੇ ਤੇ ਕਰਦਾ ਮੈਂ।
ਠੀਕ ਹੈ ਜੀ, ਧੰਨਵਾਦ। ਕਰੋ ਚੈੱਕ ਜੀ ਬੱਬੀ, ਥਣ ਵੀ ਕਰੋ ਚੈੱਕ। ਬਹੁਤ ਡਬਲ ਥਣ ਲੈਵਲ ਲੱਗੇ ਦੇ, ਦੇਖੋ, ਚੈੱਕ ਕਰੋ ਅਡਰ ਕੁਆਲਿਟੀ। ਕਰੋ ਚੈੱਕ ਅਡਰ ਕੁਆਲਿਟੀ ਮੱਝ ਦੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਕਰੋ ਚੈੱਕ, ਸੂ ਤੱਕ ਲੇਵਾ ਲੱਗਿਆ ਹੋਇਆ ਜੀ ਮੱਝ ਦਾ। ਤਾਜੀ ਸੂਈ ਮੱਝ, ਗੱਭਣ ਮੱਝ ਹੈ। ਬਾਕੀ ਵੀਰ ਤੋਂ ਪੁੱਛਦੇ ਆ।
ਰਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਕੋਟ ਦਿੰਦਾ।
ਆਪਣਾ ਜੀ।
ਹਾਂ ਹਾਂ।
ਕਿੰਨਵਾਂ ਸੂਆ ਸੂਈ ਜੀ ਮੱਝ?
ਇਹ ਵੀਰੇ ਚੌਥਾ ਸੂਆ ਸੂਣਾ ਇਹਨੇ, ਗੱਭਣ ਹੈ।
ਗੱਭਣ ਹੈ ਜੀ। ਕਿੰਨੇ ਦਿਨ ਦਾ ਜੀ?
ਮੰਨ ਕੇ ਚੱਲ ਪਰ ਅੱਜ ਪਰਸੋਂ ਦਿਨ ਪੂਰੇ ਨੇ ਵੀਰੇ ਦੇ, ਕੱਲ ਦਾ ਦਿਨ ਛੱਡ ਕੇ।
ਕਿੰਨਾ ਦੁੱਧ ਦਿੱਤਾ ਜੀ ਪਹਿਲਾਂ ਇਹਨੇ?
ਦੁੱਧ ਵੀਰੇ 18.5 19 ਕਿਲੋ ਦਾ ਗੇੜ ਦਿੱਤਾ ਆਪਣੇ ਘਰੇ। ਹਾਂ, ਖੁਦ ਹੀ ਕੱਟੀ ਪਾਲੀ ਹੋਈ ਹੈ।
ਘਰੋਂ ਮੱਝ ਹੈ ਜੀ?
ਹਾਂ ਹਾਂ।
ਇਹਦੇ ਟੀਕਾ ਕਿਹੜਾ ਭਰਾਇਆ, ਕੁਛ ਪਤਾ ਜੀ?
ਠੀਕ ਹੈ ਵੀਰੇ, ਮੰਨ ਕੇ ਚੱਲੋ ਨਵਾਬ ਦਾ ਭਰਾ ਹੋਇਆ ਐਤਕੀ, ਸਰਸਵਤੀ ਵਾਲਿਆਂ ਦਾ। ਹਾਂ ਹਾਂ।
ਕੀ ਰੇਟ ਹੈ ਜੀ ਮੱਝ ਦਾ?
ਰੇਟ ਵੀਰੇ 1.75 ਹੈ।
ਤੀਜਾ ਸੂਆ?
ਚੌਥਾ ਸੂਆ ਵੀਰੇ, ਨਾ ਆਪਾਂ ਝੂਠ ਮਾਰੀਏ ਨਾ ਅੱਜ ਨਾ ਕੱਲ।
ਘਰੋਂ ਮੱਝ ਹੈ ਜੀ?
ਹਾਂ ਹਾਂ ਵੀਰੇ, ਘਰ ਦੀ ਕੱਟੀ ਪਾਲੀ ਹੋਈ ਹੈ ਇਹਦੇ ਮਾਮਾ। ਹਾਂਜੀ।
ਝੋਟੀ ਥਣ ਲੇਵਾ ਦੇਖੋ, ਇਹ ਬੱਚਾ ਦੇਖੋ ਝੋਟੀ। ਕਰੋ ਚੈੱਕ ਤੋਰਾ ਤਾਰਾ ਕਰੋ ਚੈੱਕ। ਥਣ ਲੇਵੇ ਦੀ ਸੋਹਣੀ ਹੈ ਝੋਟੀ। ਅਡਰ ਕੁਆਲਿਟੀ ਕਰੋ ਚੈੱਕ ਜੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਸਿੰਘ ਸੱਤੀ ਦੀ ਸੋਹਣੀ ਹੈ। ਬਾਕੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ। ਮੁੱਠੀ ਵਾਲਾ ਚੋਣ ਲੱਗਿਆ ਤੇ ਬੈਠਾ ਝੋਟੀ ਦਾ।
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਸੀਮੀਆਂ। ਸੀਮੀਆਂ ਬਠਿੰਡੇ ਕੋਲੇ ਜੀ।
ਕਿੰਨਵਾਂ ਸੂਆ ਸੂਈ ਝੋਟੀ?
ਇਹ ਦੂਜੇ ਸੂਏ ਆ ਜੀ। ਹਾਂਜੀ।
ਹਾਂਜੀ, ਕਰ ਦਾਂਗੇ।
ਠੀਕ ਹੈ, ਕਰੋ ਚੈੱਕ ਜੀ ਮੱਝ। ਇਹ ਮੱਝ ਦੀ ਥਣ ਲੇਵੇ ਕਰੋ ਚੈੱਕ, ਮੁੱਠੀ ਵਾਲਾ ਚੋਣ ਲੱਗਿਆ ਹੋਇਆ ਵਧੀਆ ਮੱਝ ਨੂੰ, ਮੁੱਠੀ ਵਾਲਾ ਚੋਣ ਲੱਗਿਆ ਜੀ। ਥਣ ਲੇਵੇ ਦੀ ਕਰੋ ਚੈੱਕ, ਬਹੁਤ ਡਬਲ ਮੱਝ ਹੈ ਜੀ। ਉਹ ਬੱਚਾ ਬੱਚਾ ਜੀ ਮੱਝ ਦਾ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦੇਣੇ। ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਸੂਆ ਚੌਥਾ ਹੈਗਾ ਜੀ।
ਚੌਥਾ ਜੀ। ਕਿੰਨਾ ਦੁੱਧ ਤਿਆਰ ਹੈ ਜੀ?
14 ਕਿਲੋ ਬੋਲੀ ਤਿਆਰ ਹੈ ਵੀਰੇ, 17 18 ਕਿਲੋ ਦੀ ਓਟ ਤੇ ਦੇ ਦਾਂਗੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਤੀਜਾ ਦਿਨ ਹੀ ਹੈ ਵੀਰੇ ਅੱਜ।
ਤੀਜਾ ਦਿਨ ਹੀ ਹੈ ਜੀ।
ਹਾਂਜੀ, ਫੀਮੇਲ ਕਾਫ ਇਹਦੇ ਮਗਰ।
ਠੀਕ ਹੈ ਜੀ। ਕੀ ਰੇਟ ਹੈ ਜੀ ਮੱਝ ਦਾ ਇਹਦਾ ਜੀ?
ਇਹਦਾ ਰੇਟ ਵੀਰੇ 1.60 ਹੈ।
1.60 ਜੀ। ਠੀਕ ਹੈ ਜੀ, ਧੰਨਵਾਦ। ਕਰੋ ਚੈੱਕ ਜੀ। ਆਪਣਾ ਹੈਪੀ, ਕਿਹੜਾ ਪਿੰਡ ਹੈ ਜੀ?
ਨਾਮ ਹੈਪੀ ਹੈ ਜੀ। ਮੰਡੀ ਕਲਾਂ ਜੀ।
ਮੰਡੀ ਕਲਾਂ ਜੀ। ਕਿੰਨਵਾਂ ਸੂਆ ਸੂਈ ਜੀ ਮੱਝ?
ਤੀਜਾ ਸੂਆ ਜੀ।
ਤੀਜਾ ਸੂਆ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੁਣ 13 ਕਿਲੋ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਹੋ ਗਈ 13 ਦਿਨ।
13 ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ।
ਬੱਚਾ ਕੀ ਹੈ ਦੱਸਿਓ ਜੀ?
ਕੱਟਾ ਜੀ।
ਕੱਟਾ ਜੀ। ਕੀ ਰੇਟ ਹੈ ਜੀ ਮੱਝ ਦਾ?
ਮੁੱਲ ਦਾ 1.10 ਕਰਦੇ।
ਠੀਕ ਹੈ ਜੀ, ਮੌਕੇ ਤੇ ਕਰ ਦਊਂਗਾ ਮਾਨਤਾ।
ਹਾਂਜੀ, ਮਾਨਤਾਨ ਕਰਦਾ ਜੀ ਮੌਕੇ ਤੇ।
ਠੀਕ ਹੈ ਜੀ। ਘਰੋਂ ਮੱਝ ਹੈ ਜੀ ਆਪਣੀ?
ਨਾ, ਆਪਣੀ ਖਰੀਦੀ ਹੋਈ।
ਖਰੀਦੀ ਹੋਈ ਹੈ, ਵਪਾਰ ਦਾ ਕੰਮ ਹੈ ਜੀ।
ਹਾਂਜੀ।
ਠੀਕ ਹੈ ਜੀ। ਕਰੋ ਚੈੱਕ ਥਣ ਲੇਵੇ ਦੀ, ਕਰੋ ਚੈੱਕ ਮੱਝ। ਥੋੜੀ ਜਿਹੀ ਲੇਵੇ ਦੀ ਤੱਕ ਮੂਹਰ ਨੂੰ ਆਈ ਮੱਝ ਦੇ। ਆਹ ਬੱਚੇ ਬੈਠੇ ਜੀ ਮੱਝ ਦਾ, ਕਰੋ ਚੈੱਕ। ਥਣ ਲੇਵੇ ਦੀ ਸੋਹਣੀ ਆ, ਲੇਵੇ ਤੱਕ ਥੋੜੀ ਜਿਹੀ ਮੂਹਰ ਨੂੰ ਆਈ ਮੱਝ ਦੀ, ਕਰੋ ਚੈੱਕ। ਦੂਏ ਜੀ ਮੱਝ?
ਇਹ ਦੂਜਾ ਸੂਆ ਜੀ।
ਦੂਜਾ ਜੀ।
ਹਾਂਜੀ।
ਇਹਦਾ ਕੀ ਰੇਟ ਹੈ ਜੀ?
ਇਹਦਾ 1.20 ਹੈ ਜੀ।
1.20 ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ 11 ਕਿਲੋ ਹੈ ਜੀ।
11 ਕਿਲੋ ਹੈ ਜੀ।
ਹਾਂਜੀ, ਸੱਤਵਾਂ ਦਿਨ ਹੈ ਅੱਜ ਸੂਈ।
ਸੱਤਵਾਂ ਦਿਨ ਸੂਈ ਨੂੰ। ਬੱਚਾ ਕੀ ਹੈ ਪਿੱਛੇ ਜੀ?
ਇਹਦੇ ਪਿੱਛੇ ਕੱਟੀ ਹੈ।
ਇਹਦੇ ਪਿੱਛੇ ਕੱਟੀ ਹੈ। ਠੀਕ ਹੈ ਜੀ, ਧੰਨਵਾਦ ਜੀ। ਅੱਜ ਚੈੱਕ ਜੀ ਕਰੋ ਚੈੱਕ ਜੀ ਮੱਝ, ਬਹੁਤ ਡਬਲ ਮੱਝ ਹੈ ਜੀ। ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ। ਦੇਖੋ ਜੀ, ਮੁੱਠੀ ਵਾਲਾ ਚੋਣ ਲੱਗਿਆ ਹੋਇਆ ਮੱਝ ਨੂੰ, ਬਹੁਤ ਡਬਲ ਮੱਝ ਹੈ ਜੀ, ਕੱਦ ਕਾਠ ਦੀ ਕਰੋ ਚੈੱਕ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਹਾਂ। ਹਾਂ, ਵੀ ਕਰੋ ਚੈੱਕ, ਕੱਦ ਵਿੱਦ ਬਹੁਤ ਆ ਮੱਝ ਦਾ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਹਾਂ।
ਕੁਲਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਗੜੱਦੀ ਹੈ ਜੀ।
ਗੜੱਦੀ। ਕਿੰਨਵਾਂ ਸੂਆ ਸੂਈ ਝੋਟੀ?
ਇਹ ਤੀਜੇ ਜੀ।
ਕੀ ਬੱਚਾ ਦਿੱਤਾ ਜੀ?
ਕੱਟੀ ਆਈ ਮਗਰ।
ਕੱਟੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਇਹਨੂੰ 12 13 ਦਿਨ।
12 ਦਿਨ। ਕਿੰਨਾ ਦੁੱਧ ਤਿਆਰ ਹੈ ਜੀ?
ਹੁਣ 16 ਲੀਟਰ।
ਤਿਆਰ ਹੈ ਜੀ ਜਮਾ?
ਹਾਂ, ਜਮਾ ਤਿਆਰ ਹੈ ਜੀ।
ਕੀ ਰੇਟ ਹੈ ਜੀ ਮੱਝ ਦਾ?
2.25 ਜੀ।
2.25 ਲੱਖ ਜੀ।
ਹਾਂਜੀ।
ਹੋ ਜੂ ਮੌਕੇ ਤੇ ਜੀ?
ਹਾਂ ਜੀ, ਮੌਕੇ ਤੇ ਕਰਦਾ ਮੈਂ।
ਠੀਕ ਹੈ ਜੀ, ਧੰਨਵਾਦ। ਕਰੋ ਚੈੱਕ ਜੀ ਬੱਬੀ, ਹਾਂ ਜੀ, ਕਰੋ ਚੈੱਕ।
ਬਹੁਤ ਡਬਲ ਥਣ ਲੇਵਾ ਲੱਗੇ ਲੈ, ਦੇਖੋ, ਚੈੱਕ ਕਰੋ ਅਡਰ ਕੁਆਲਿਟੀ ਕਰੋ ਚੈੱਕ ਅਡਰ ਕੁਆਲਿਟੀ ਮੱਝ ਦੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਹਾਂ, ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਹਾਂ। ਕਰੋ ਚੈੱਕ, ਸੂ ਤੱਕ ਲੇਵਾ ਲੱਗਿਆ ਹੋਇਆ ਜੀ ਮੱਝ ਦਾ। ਤਾਜੀ ਸੂਈ ਮੱਝ, ਗੱਭਣ ਮੱਝ ਹੈ ਜੀ। ਬਾਕੀ ਵੀਰ ਤੋਂ ਪੁੱਛਦੇ ਹਾਂ।
ਰਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਕੋਟ ਦਿੰਦਾ।
ਆਪਣਾ ਜੀ।
ਹਾਂ ਹਾਂ।
ਕਿੰਨਵਾਂ ਸੂਆ ਸੂਈ ਜੀ ਮੱਝ?
ਇਹ ਵੀਰੇ ਚੌਥਾ ਸੂਆ ਸੂਣਾ ਇਹਨੇ, ਗੱਭਣ ਹੈ।
ਗੱਭਣ ਹੈ ਜੀ। ਕਿੰਨੇ ਦਿਨ ਦਾ ਜੀ?
ਮੰਨ ਕੇ ਚੱਲ ਪਰ ਅੱਜ ਪਰਸੋਂ ਦਿਨ ਪੂਰੇ ਨੇ ਵੀਰੇ ਦੇ, ਕੱਲ ਦਾ ਦਿਨ ਛੱਡ ਕੇ।
ਕਿੰਨਾ ਦੁੱਧ ਦਿੱਤਾ ਜੀ ਪਹਿਲਾਂ ਇਹਨੇ?
ਦੁੱਧ ਵੀਰੇ 18.5 19 ਕਿਲੋ ਦਾ ਗੇੜ ਦਿੱਤਾ ਆਪਣੇ ਘਰੇ। ਹਾਂ, ਖੁਦ ਹੀ ਕੱਟੀ ਪਾਲੀ ਹੋਈ ਹੈ।
ਘਰੋਂ ਮੱਝ ਹੈ ਜੀ।
ਹਾਂ ਹਾਂ।
ਇਹਦੇ ਟੀਕਾ ਕਿਹੜਾ ਭਰਾਇਆ, ਕੁਛ ਪਤਾ ਜੀ?
ਠੀਕ ਹੈ ਵੀਰੇ, ਮੰਨ ਕੇ ਚੱਲੋ ਨਵਾਬ ਦਾ ਭਰਾ ਹੋਇਆ ਐਤਕੀ ਸਰਸਵਤੀ ਵਾਲਿਆਂ ਦਾ। ਹਾਂ ਹਾਂ।
ਕੀ ਰੇਟ ਹੈ ਜੀ ਮੱਝ ਦਾ?
ਰੇਟ ਵੀਰੇ 1.75 ਹੈ।
ਤੀਜਾ ਸੂਆ
ਚੌਥਾ ਸੂਆ ਵੀਰੇ, ਨਾ ਆਪਾਂ ਝੂਠ ਮਾਰੀਏ ਨਾ ਅੱਜ ਨਾ ਕੱਲ।
ਘਰੋਂ ਮੱਝ ਹੈ ਜੀ।
ਹਾਂ ਹਾਂ ਵੀਰੇ, ਘਰ ਦੀ ਕੱਟੀ ਪਾਲੀ ਹੋਈ ਹੈ ਇਹਦੇ ਮਾਮਾ ਹਾਂਜੀ।
ਝੋਟੀ ਥਣ ਲੇਵਾ ਦੇਖੋ, ਇਹ ਬੱਚਾ ਦੇਖੋ ਝੋਟੀ। ਕਰੋ ਚੈੱਕ ਤੋਰਾ ਤਾਰਾ ਕਰੋ ਚੈੱਕ। ਥਣ ਲੇਵੇ ਦੀ ਸੋਹਣੀ ਹੈ ਝੋਟੀ। ਅਡਰ ਕੁਆਲਿਟੀ ਕਰੋ ਚੈੱਕ ਜੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਸਿੰਘ ਸੱਤੇ ਦੀ ਸੋਹਣੀ ਹੈ। ਬਾਕੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ। ਮੁੱਠੀ ਵਾਲਾ ਚੋਣ ਲੱਗਿਆ ਤੇ ਬੈਠਾ ਝੋਟੀ ਦਾ।
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਸੀਮੀਆਂ।
ਕਿਹੜਾ ਜੀ?
ਸੀਮੀਆਂ, ਬਠਿੰਡੇ ਕੋਲੇ ਜੀ।
ਠੀਕ ਹੈ। ਕਿੰਨਵਾਂ ਸੂਆ ਸੂਈ ਝੋਟੀ ਜੀ?
ਇਹ ਦੂਜੇ ਸੂਏ ਆ ਜੀ। ਹਾਂਜੀ।
ਕੀ ਰੇਟ ਹੈ ਜੀ ਇਹਦਾ?
ਇਹਦਾ 1.40 ਕਰਦੇ ਆ ਮੁੱਲ ਤਾਂ ਜੀ।
ਬੱਚਾ ਕੀ ਦਿੱਤਾ ਨਹੀਂ?
ਬੱਚਾ ਕੱਟਾ ਜੀ ਮਗਰ।
ਬੱਚਾ ਕੱਟਾ ਜੀ। ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਈ ਹਫਤੇ ਦੀ ਸੂਈ ਵੀ ਹੈ।
ਬਾਪੂ ਮਾਨਤਾ।
ਹੈ ਜੀ, ਵਿੱਚੋਂ ਕਰ ਦਾਂਗੇ ਜੀ, ਮਾਨਤਾਨ ਕਰ ਦਾਂਗੇ ਜੀ।
ਕਿੰਨਾ ਦੁੱਧ ਤਿਆਰ ਹੈ ਜੀ ਇਹਨਾਂ ਦਾ?
ਦੁੱਧ ਹੁਣ ਹੈਗਾ 12 ਲੀਟਰ ਤਿਆਰ ਜੀ।
ਵਧੂ ਹੋਰ ਜੀ?
ਆਰਾਮ ਨਾਲ ਕੋਈ 15 ਲੀਟਰ ਤੋਂ ਕੱਟੀ ਨੇ ਦੁੱਧ ਦੇਣਾ ਜੀ।
ਆਇਆ ਹੁਣ ਜੀ ਕੋ ਹੈ। ਕਰੋ ਮੱਝ ਦੇਖੀ।
ਨੀਲੀ ਰਾਵੀ ਦੀ ਮੱਝ ਕਰੋ ਅਡਰ ਕੁਆਲਿਟੀ ਚੈੱਕ। ਲਓ, ਆਹ ਕਰੋ ਚੈੱਕ ਜੀ, ਅਡਰ ਕੁਆਲਿਟੀ ਕਰੋ ਚੈੱਕ ਦੋਨੇ ਮੱਝਾਂ ਵੀਰਾਂ। ਬਾਕੀ ਡਿਟੇਲ ਵੀਰ ਤੋਂ ਲੈ ਕੇ। ਦੋਵਾਂ ਦੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆਪਾਂ। ਆਪਣਾ ਕਿਹੜਾ ਪਿੰਡ ਹੈ ਜੀ?
ਸੁਖਵਿੰਦਰ ਸਿੰਘ ਬਈ। ਸਪਾਲ ਖੁਰਦ ਬਈ।
ਕਿਹੜਾ ਪੂਰਾ ਪਿੰਡ ਆਪਣਾ ਜੀ?
ਆਪਾਂ ਨੂੰ ਬਰਨਾਲਾ ਬਈ।
ਕਿੰਨਵਾਂ ਸੂਆ ਸੂਈ ਝੋਟੀ?
ਇਹ ਦੂਜਾ ਸੂਆ ਸੂਈ ਆ ਬਈ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਜੀ?
ਇਹਨੂੰ 4 ਦਿਨ ਹੋ ਗਏ ਬਈ ਸੂਈ।
4 ਦਿਨ।
ਹਾਂ, ਕੱਟੀ ਗਿਆ ਬਈ।
ਬੱਚਾ ਕੀ? ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਸ ਟਾਈਮ ਬਈ ਬੋਲਾ 8-9 ਲੀਟਰ ਤਿਆਰ ਆ। ਪਿਛਲੇ ਸੂਏ ਨੇ 14 ਲੀਟਰ ਦਿੱਤਾਗਾ, 8 ਤੋਂ ਸਟਾਰਟ ਹੋਈ ਆ।
ਕੀ ਰੇਟ ਹੈ ਜੀ ਮੱਝ ਦਾ?
ਇਹਦਾ ਬਈ 1.50।
ਯਾਰ ਰੇਟ ਹੈ ਜੀ। ਤੇ ਆਹ ਨੀਲੀ ਰਾਵੀ ਆਪਣੀ ਹੈ ਜੀ?
ਹਾਂ, ਇਹ ਵੀ ਆਪਣੀ ਆ ਬਈ।
ਇਹ ਕਿੰਨਵਾਂ ਸੂਆ ਹੈ ਜੀ?
ਇਹ ਤੀਜਾ ਸੂਆ ਬਈ।
ਤੀਜਾ ਸੂਆ ਜੀ। ਕੀ ਬੱਚਾ ਦਿੱਤਾ ਨਹੀਂ ਜੀ?
ਇਹਨੇ ਵੀ ਕੱਟੀ ਦਿੱਤੀ ਆ ਬਈ, ਇਹ ਹੁਣੀ ਸੂਈ ਆ ਤਾਜੀ।
ਇਹ ਅੱਜ ਤਾਜੀ ਮੰਡੀ ਚ ਸੂਈ ਹੈ?
ਹਾਂ, ਹੁਣੀ ਸੂਈ ਆ ਬਈ, ਘੰਟਾ ਕੁ ਹੋਇਆ।
ਕੀ ਰੇਟ ਹੈ ਜੀ ਇਹਦਾ?
ਇਹਦਾ 1.10 ਬਈ।
ਪਹਿਲਾਂ ਕਿੰਨਾ ਦੁੱਧ ਪਾਇਆ ਇਹਨੇ ਮੱਝ ਨੇ? 12 ਕਿਲੋ।
ਇਹਨੇ 12 ਕਿਲੋ ਬਈ।
ਮੌਕੇ ਤੇ ਹੋਈ ਮਾਨਤਾ ਨਹੀਂ?
ਹਾਂ ਬਈ, ਮਾਨਤਾਨ ਇਹ ਚੋਂ 1.5 ਲੱਖ ਵਾਲੀ ਚੋਂ ਵੀ ਖੁੱਲਾ ਕਰਕੇ ਤੋਰਾਂਗੇ ਮਾਨਤਾਨ, ਇਹ ਚੋਂ ਵੀ ਕਰ ਦਾਂਗੇ ਮਾਨਤਾਨ।
ਵਪਾਰ ਦਾ ਕੰਮ ਹੈ ਜੀ ਆਪਣਾ?
ਨਹੀਂ ਨਹੀਂ ਬਈ, ਕਰੂ ਕੰਮ।
ਘਰੋਂ ਮੱਝਾਂ ਨੇ।
ਹਾਂ, ਕਰੂ ਮੱਝਾਂ ਨੇ, ਘਰੇ ਚੋ ਕੇ ਦੋ ਤਿੰਨ ਡੰਗ ਅਗਲਾ ਚਾਹੇ ਫੇਰ ਲੈ ਤਸੱਲੀ ਕਰਕੇ।
ਕਰੋ ਚੈੱਕ ਮੱਝ ਦੀ, ਅਡਰ ਕੁਆਲਿਟੀ ਕਰੋ ਮੱਝ ਦੀ ਚੈੱਕ, ਚੈੱਕ ਅਡਰ ਕੁਆਲਿਟੀ। ਬਾਕੀ ਡਿਟੇਲ ਵੀਰ ਤੋਂ ਲੈ ਕੇ। ਆਪਣਾ
ਮੱਖਣ ਸਿੰਘ।
ਕਿਹੜਾ ਪਿੰਡ ਹੈ ਜੀ?
ਬਰਨਾਲਾ।
ਬਰਨਾਲਾ ਜੀ, ਖਾਸ ਬਰਨਾਲਾ ਜੀ।
ਹੂੰ।
ਕੀ ਕਿੰਨਵਾਂ ਸੂਆ ਸੂਈ ਮੱਝ?
ਤੀਜਾ ਜੀ।
ਠੀਕ ਹੈ ਜੀ। ਲੇਵੇ ਤੱਕ ਮੂੰਹ ਲਾਉਣੀ ਥੋੜੀ।
ਹੂੰ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਹੁਣ ਹੈਗਾ 16 ਲੀਟਰ।
16 ਲੀਟਰ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਹੋ ਗਏ 18 ਦਿਨ।
18 ਦਿਨ ਜੀ। ਉਹ ਬੱਚਾ ਬਿਠਾ ਜੀ। ਬੱਚਾ ਕੀ ਦਿੱਤਾ ਨਹੀਂ?
ਕੱਟੀ ਆ।
ਕੱਟੀ ਜੀ। ਕੀ ਰੇਟ ਹੈ ਜੀ?
240 ਆ।
240। ਮੌਕੇ ਤੇ ਹੋਊਗੀ ਖਿੱਚ ਖਿੱਚ ਕੇ ਮਾਨਤਾ।
ਹਾਂ ਹਾਂ ਹਾਂ।
ਠੀਕ ਹੈ, ਧੰਨਵਾਦ।